ਪੰਜਾਬ ਦੇ ਵਿੱਚ ਕੱਲ ਤੋਂ ਯਾਨੀ ਕਿ ਐਤਵਾਰ ਤੋਂ ਬੱਸਾਂ ਦਾ ਕਿਰਾਇਆ ਵਧੇਗਾ ਤੇ ਟਰਾਂਸਪੋਰਟ ਵਿਭਾਗ ਦੇ ਵੱਲੋਂ ਬਕਾਇਦਾ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਹੁਣ ਸਧਾਰਨ ਬੱਸ ਦਾ ਕਿਰਾਇਆ 1 ਰੁਪਏ 45 ਪੈਸੇ ਹੋ ਜਾਏਗਾ ਪ੍ਰਤੀ ਕਿਲੋਮੀਟਰ। ਸਧਾਰਨ HVAC ਦਾ ਕਿਰਾਇਆ 1 ਰੁਪਏ 74 ਪੈਸੇ ਪ੍ਰਤੀ ਕਿਲੋਮੀਟਰ, ਇੰਟੈਗਰਲ ਕੋਚ ਦਾ 2 ਰੁਪਏ 61 ਪੈਸੇ ਪ੍ਰਤੀ ਕਿਲੋਮੀਟਰ, ਸੁਪਰ ਇੰਟੈਗਰਲ ਕੋਚ ਦਾ 2 ਰੁਪਏ 90 ਪੈਸੇ ਪ੍ਰਤੀ ਕਿਲੋਮੀਟਰ। ਤੇ ਘੱਟੋ ਘੱਟ ਜਿਹੜੀ ਬਿਲਕੁਲ ਨਾਰਮਲ ਬੱਸ ਹੁੰਦੀ ਹੈ, ਸਧਾਰਨ ਬੱਸ ਹੈ ਜਿਹੜੀ, ਉਸ ਦਾ ਕਿਰਾਇਆ 1 ਰੁਪਏ 45 ਪੈਸੇ ਪ੍ਰਤੀ ਕਿਲੋਮੀਟਰ ਹੋ ਗਿਆ, ਜੋ ਕਿ ਵਧਾਇਆ ਗਿਆ 23 ਪੈਸੇ ਪ੍ਰਤੀ ਕਿਲੋਮੀਟਰ, 23 ਪੈਸੇ ਕਿਰਾਇਆ ਵਧਾ ਦਿੱਤਾ ਗਿਆ। ਯਾਨੀ ਕਿ ਜੇਕਰ ਤੁਸੀਂ 100 ਕਿਲੋਮੀਟਰ ਸਫ਼ਰ ਕਰ ਰਹੇ ਹੋ ਤਾਂ ਕਰੀਬ ਕਰੀਬ 23 ਰੁਪਏ ਜ਼ਿਆਦਾ ਲੱਗਣਗੇ ਐਤਵਾਰ ਤੋਂ। ਦੂਜਾ ਪੁਆਇੰਟ ਇਹ ਹੈ ਕਿ ਘੱਟੋ ਘੱਟ ਜਿਹੜਾ ਹੁਣ ਕਿਰਾਇਆ ਹੈ ਉਹ 15 ਰੁਪਏ ਹੋਏਗਾ, ਯਾਨੀ ਕਿ ਇੱਕ ਤੁਸੀਂ ਬੱਸ ਸਟਾਪ ਤੋਂ ਚੜੇ, ਉਹ 5 ਕਿਲੋਮੀਟਰ ਬਾਅਦ ਚਾਹੇ ਦੂਜਾ ਬੱਸ ਸਟਾਪ ਹੋਵੇ, ਘੱਟੋ ਘੱਟ 15 ਰੁਪਏ ਤੁਹਾਨੂੰ ਦੇਣੇ ਹੋਣਗੇ। ਨੋਟੀਫਿਕੇਸ਼ਨ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਹੈ। ਨੈਕਸਟ ਪੁਆਇੰਟ ਇਹ ਹੈ ਕਿ ਜਿਹੜਾ ਘੱਟੋ ਘੱਟ ਕਿਰਾਇਆ ਵਧੇਗਾ ਉਹ 5 ਰੁਪਏ ਵਧੇਗਾ। ਜਿਵੇਂ ਫਰਜ਼ ਕਰ ਲਓ ਕਿ ਕਿਸੇ ਰੂਟ ਦੇ ਉੱਤੇ ਕਿਰਾਇਆ ਵਧਿਆ 2 ਰੁਪਏ 70 ਪੈਸੇ 23 ਪੈਸੇ ਦੇ ਹਿਸਾਬ ਦੇ ਨਾਲ, ਤਾਂ ਫਿਰ 2 ਰੁਪਏ 70 ਪੈਸੇ ਵਧਿਆ ਤਾਂ ਉਹ 5 ਰੁਪਏ ਕਾਊਂਟ ਹੋਏਗਾ, ਤੇ ਜੇ 2 ਰੁਪਏ 50 ਪੈਸੇ ਤੋਂ ਘੱਟ ਵਧਿਆ ਕਿਰਾਇਆ ਤਾਂ ਫਿਰ ਉਹ 0 ਕਾਊਂਟ ਹੋਏਗਾ। ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਨੇ ਫੋਨ ਲਾਈਨ ਦੇ ਉੱਤੇ ਨਪਿੰਦਰ ਸਿੰਘ ਬਰਾੜ। ਨਪਿੰਦਰ ਦਾ ਰੁਖ ਕਰਦੇ ਹਾਂ। ਨਪਿੰਦਰ, ਪੈਟਰੋਲ, ਡੀਜ਼ਲ, ਬਿਜਲੀ ਤੇ ਉਸ ਤੋਂ ਬਾਅਦ ਇੱਕ ਹੋਰ ਅਹਿਮ ਫੈਸਲਾ ਜੋ ਕੈਬਨਿਟ ਦੇ ਵਿੱਚ ਲਿਆ ਗਿਆ ਸੀ, ਉਹ ਲਾਗੂ ਹੋਣ ਜਾ ਰਿਹਾ ਐਤਵਾਰ ਤੋਂ।
ਦੇਖੋ, ਅਸਲ ਦੇ ਵਿੱਚ ਗੌਰਵ, ਸਿੱਧਾ ਜਿਹਾ ਕੈਲਕੂਲੇਸ਼ਨ ਹੈ ਕਿ ਜਦੋਂ ਵੀ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੁੰਦਾ ਤਾਂ ਉਸ ਦੇ ਨਾਲ ਨਾਲ ਕਰੀਬ ਕਰੀਬ ਇਹ ਮੰਨਿਆ ਜਾਂਦਾ ਹੈ ਕਿ ਕਰੀਬ ਕਰੀਬ ਤੈਅ ਹੋ ਜਾਂਦਾ ਹੈ ਕਿ ਹੁਣ ਬੱਸ ਕਿਰਾਇਆ ਵੀ ਵਧੇਗਾ, ਟਰਾਂਸਪੋਰਟੇਸ਼ਨ ਜਿਹੜੀ ਬਾਕੀ ਹੈ ਕਮਰਸ਼ੀਅਲ ਉਹਦੇ ਵਿੱਚ ਵੀ ਵਾਧਾ ਹੋ ਜਾਂਦਾ। ਕਿਉਂਕਿ ਦੇਖੋ, ਜਦੋਂ 92 ਪੈਸੇ ਪ੍ਰਤੀ ਲੀਟਰ ਡੀਜ਼ਲ ਦੇ ਰੇਟ ਦੇ ਵਿੱਚ ਵਾਧਾ ਹੋ ਗਿਆ ਤਾਂ 92 ਪੈਸੇ ਕਾਫੀ ਆ। ਉਹਦਾ ਤੁਸੀਂ ਦੇਖੋ ਕਿ ਪ੍ਰਤੀ ਲੀਟਰ ਦੇ ਹਿਸਾਬ ਨਾਲ ਜੇ ਇੱਕ ਰੂਟ ਤੇ ਆਪਣਾ 50 ਲੀਟਰ ਵੀ ਮੱਚਿਆ ਤਾਂ ਤੁਸੀਂ ਦੇਖੋ ਕਿ ਕਿੰਨਾ ਬਣ ਜਾਣਾ। ਇਸ ਕਰਕੇ ਜਦੋਂ ਕੈਬਨਿਟ ਦੇ ਵਿੱਚ ਫੈਸਲਾ ਹੋਇਆ ਸੀ, ਦੇਖੋ ਸੂਬੇ ਦੀ ਮਾਲੀ ਹਾਲਤ ਆ ਜਿਹੜੀ ਉਸ ਨੂੰ ਸੰਭਾਲਣ ਦੇ ਲਈ, ਉਸ ਨੂੰ ਠੀਕ ਕਰਨ ਦੇ ਲਈ ਸਾਫ਼ ਤੌਰ ਤੇ ਸਰਕਾਰ ਨੇ ਕਿਹਾ ਸੀ ਕਿ ਜਿਹੜੀਆਂ ਲੋਕ ਭਲਾਈ ਸਕੀਮਾਂ ਨੇ, ਲੋਕ ਹਿੱਤ ਸਕੀਮਾਂ ਨੇ, ਉਹਨਾਂ ਦੇ ਵਿੱਚ ਕਈ ਥਾਵਾਂ ਤੇ ਫੰਡ ਦੀ ਜ਼ਰੂਰਤ ਹੈ। ਤਾਂ ਐਸੇ ਹਾਲਾਤਾਂ ਦੇ ਵਿੱਚ ਜ਼ਰੂਰੀ ਹੈ ਕਿ ਕਿੱਥੋਂ ਪੈਸਾ ਜਿਹੜਾ ਹੈਗਾ ਉਹ ਲਿਆਂਦਾ ਜਾਵੇ। ਉਹਨੂੰ ਲੈ ਕੇ ਜਿਹੜੇ ਸੀਨੀਅਰ ਅਧਿਕਾਰੀ ਨੇ, ਸੀਨੀਅਰ ਅਫਸਰ ਨੇ, ਉਹ ਇਸ ਤੇ ਪੂਰੀ ਕੈਲਕੂਲੇਸ਼ਨ ਕਰਦੇ ਨੇ, ਮੱਥਾ ਪੰਚੀ ਮਾਰਦੇ ਨੇ, ਮਾਹਰਾਂ ਦੀ ਰਾਏ ਲਈ ਜਾਂਦੀ ਹੈ, ਉਸ ਤੋਂ ਬਾਅਦ ਆਖਿਰ ਫੈਸਲਾ ਲਿਆ ਜਾਂਦਾ। ਤਾਂ ਉਹੀ ਫੈਸਲਾ ਲਿਆ ਸਰਕਾਰ ਨੇ ਔਰ ਸਾਫ਼ ਤੌਰ ਤੇ ਡੀਜ਼ਲ ਔਰ ਪੈਟਰੋਲ ਦੋਨਾਂ ਦੀਆਂ ਕੀਮਤਾਂ ਦੇ ਵਿੱਚ 61 ਪੈਸੇ ਤੇ 92 ਪੈਸੇ ਦਾ ਜਿਹੜਾ ਵਾਧਾ ਕਰ ਦਿੱਤਾ ਗਿਆ। ਕਿਉਂਕਿ ਇਸ ਤੋਂ ਇੱਕ ਬੜਾ ਸਪਸ਼ਟ ਦੱਸਿਆ ਗਿਆ ਸੀ ਕਿ ਜਿਹੜਾ ਪੈਟਰੋਲ ਹੈ, ਪੈਟਰੋਲ ਤੋਂ ਕਰੀਬ 150 ਕਰੋੜ ਰੁਪਏ ਦਾ ਇਜ਼ਾਫਾ ਮਾਲੀਆ ਜਿਹੜਾ ਹੈਗਾ ਸਰਕਾਰ ਨੂੰ ਆਏਗਾ ਔਰ ਜਿਹੜਾ ਡੀਜ਼ਲ ਹੈ, ਡੀਜ਼ਲ ਤੋਂ ਕਰੀਬ 292 ਕਰੋੜ ਰੁਪਈਆ ਜਿਹੜਾ ਹੈਗਾ ਉਹ ਮਾਲੀਆ ਜਿਹੜਾ ਹੈਗਾ ਪ੍ਰਾਪਤ ਹੋਵੇਗਾ।
ਜੀ।
ਤਾਂ ਫਿਰ ਉਹ ਐਸੇ ਹਾਲਾਤਾਂ ਦੇ ਵਿੱਚ ਜਦੋਂ ਡੀਜ਼ਲ ਤੋਂ ਸਰਕਾਰ ਮਾਲੀਆ ਵਧਾ ਰਹੀ ਹੈ, ਤਾਂ ਫਿਰ ਐਸੇ ਹਾਲਾਤਾਂ ਦੇ ਵਿੱਚ ਟਰਾਂਸਪੋਰਟ ਡਿਪਾਰਟਮੈਂਟ ਦਾ ਜਿਹੜਾ ਬੈਲੈਂਸ ਉਹ ਵਿਗੜੇਗਾ। ਇਸ ਕਰਕੇ ਟਰਾਂਸਪੋਰਟ ਡਿਪਾਰਟਮੈਂਟ ਆਪਣਾ ਪਹਿਲਾਂ ਹੀ ਟਰਾਂਸਪੋਰਟ ਡਿਪਾਰਟਮੈਂਟ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲੇ ਜਿਹੜੇ ਸਫੀਸ਼ੀਐਂਟ ਫੰਡ ਨਹੀਂ ਹੈ, ਤਾਂ ਉਹਨੂੰ ਕਿਵੇਂ ਘਾਟੇ ਨੂੰ ਪੂਰਾ ਕਰਨਾ, ਬੈਲੈਂਸ ਕਰਨ ਲਈ ਕਰੀਬ ਕਰੀਬ ਮੰਨਿਆ ਜਾ ਰਿਹਾ ਸੀ ਕਿ ਇਹ ਵਾਧਾ ਹੋਵੇਗਾ ਔਰ ਹੋ ਗਿਆ ਹੈ ਜੀ।
ਜੀ ਠੀਕ ਹੈ ਜੀ। ਚਲੋ ਸ਼ੁਕਰੀਆ ਨਰਿੰਦਰ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤਾਂ ਇਜ਼ਾਫਾ ਹੋਇਆ, ਡਾਇਰੈਕਟਲੀ ਤੁਹਾਡੀ ਜੇਬ ਦੇ ਉੱਤੇ ਅਸਰ ਪੈਂਦਾ ਹੋਇਆ ਨਜ਼ਰ ਆਏਗਾ। ਹੁਣ ਅੱਗੇ ਵਧਦੇ ਹਾਂ ਤੇ